ਸਤਿ ਸ਼੍ਰੀ ਅਕਾਲ ਜੀ। ਮਰਨਾ, ਜੰਮਣਾ ਤੇ ਜਿਹਦੇ ਨਾਲ ਆਪਣਾ ਵਿਆਹ ਹੋਣਾ, ਇਹ ਸਾਰਾ ਕੁਝ ਪਰਮਾਤਮਾ ਨੇ ਆਪਣੇ ਲਈ ਪਹਿਲਾਂ ਹੀ ਤੈਅ ਕੀਤਾ ਹੁੰਦਾ। ਜਿਹੜੇ ਆਪਣੇ ਕਰਮ ਆ, ਸਿਰਫ ਆਪਾਂ ਉਹ ਖੁਦ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੈਂ ਤੁਹਾਨੂੰ ਇਸ ਗੱਲ ਦੇ ਰਿਲੇਟਡ ਇੱਕ ਕਹਾਣੀ ਸੁਣਾਉਂਗੀ ਕਿ ਜਦੋਂ ਬੰਦਾ ਮਰਦਾ ਗਾ, ਉਹਦੇ ਮਰਨ ਨੂੰ ਕੋਈ ਵੀ ਨਹੀਂ ਰੋਕ ਸਕਦਾ। ਸਿਰਫ ਰੱਬ ਆ ਜਿਹੜਾ ਰੋਕ ਸਕਦਾ, ਉਹ ਉਹਨੂੰ ਬਚਾ ਸਕਦਾ, ਹੋਰ ਕੋਈ ਨਹੀਂ ਬਚਾ ਸਕਦਾ। ਆਪਾਂ ਕਹਾਣੀ ਸ਼ੁਰੂ ਕਰਦੇ ਹਾਂ, ਮੈਂ ਤੁਹਾਨੂੰ ਸੁਣਾਉਣੀ ਸ਼ੁਰੂ ਕਰਦੀ ਹਾਂ। ਇੱਕ ਵਾਰੀ ਇੱਕ ਰਾਜਾ ਹੁੰਦਾ ਜਿਹਦਾ ਬਹੁਤ ਵੱਡਾ ਮਹਿਲ ਹੁੰਦਾ, ਬਹੁਤ ਸੰਪਤੀ ਹੁੰਦੀ ਹੈ ਉਹਦੇ ਕੋਲੇ, ਪੈਸਾ ਟਕਾ ਸਭ ਕੁਝ ਬਹੁਤ ਹੁੰਦਾ ਹਨਾ। ਤੇ ਉਹਦੇ ਕੋਲ ਨਾ ਇੱਕ ਦਿਨ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਸਾਧੂ ਆਉਂਦਾ ਜਿਹੜਾ ਕਿ ਭੁੱਖਾ ਹੁੰਦਾ। ਉਹ ਰਾਜੇ ਨੂੰ ਕਹਿੰਦਾ ਵੀ ਕਿ ਮੈਨੂੰ ਖਾਣ ਲਈ ਕੁਝ ਦੇ ਦਿਓ, ਤੇ ਰਾਜਾ ਉਹਨੂੰ ਬਹੁਤ ਵਧੀਆ ਸੋਹਣਾ ਭੋਜਨ ਕਰਾਉਂਦਾ ਤੇ ਜਿਹੜਾ ਸਾਧੂ ਹੁੰਦਾ ਉਹ ਖੁਸ਼ ਹੋ ਜਾਂਦਾ। ਖੁਸ਼ ਹੋ ਕੇ ਰਾਜੇ ਨੂੰ ਸਾਧੂ ਨੇ ਕਿਹਾ ਕਿ ਤੂੰ ਮੰਗ ਲਾ ਰਾਜਾ, ਤੂੰ ਕੀ ਮੰਗਣਾ ਹਨਾ, ਮੈਂ ਤੇਰੀ ਹਰ ਇੱਕ ਇੱਛਾ ਪੂਰੀ ਕਰ ਸਕਦਾ ਹੁਣ ਕਿ ਮੇਰਾ ਦਿਲ ਖੁਸ਼ ਹੋ ਗਿਆ ਭੋਜਨ ਕਰਕੇ। ਰਾਜਾ ਕਹਿੰਦਾ ਵੀ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੇਰੇ ਕੋਲ ਸਾਰਾ ਕੁਛ ਆ, ਪੈਸਾ ਵੀ ਹੈਗਾ ਮੇਰੇ ਕੋਲ, ਮੇਰੇ ਕੋਲ ਮੇਰਾ ਰਾਜ ਹੈਗਾ, ਮੇਰਾ ਰਾਜ ਮਹਿਲ ਹੈਗਾ, ਕਹਿੰਦਾ ਮੈਨੂੰ ਕਾਸੇ ਚੀਜ਼ ਦੀ ਲੋੜ ਨਹੀਂ। ਸਾਧੂ ਨੂੰ ਦੁਬਾਰਾ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੰਗ ਲੈ ਤੈਨੂੰ ਫਿਰ ਵੀ ਜੇ ਕਿਸੇ ਚੀਜ਼ ਦੀ ਲੋੜ ਆ। ਰਾਜੇ ਨੇ ਮਨਾ ਕਰਤਾ ਤੇ ਰਾਜਾ ਨੇ ਕਹਿੰਦਾ ਬਸ ਮੈਨੂੰ ਇੱਕੋ ਹੀ ਚੀਜ਼ ਦੀ ਲੋੜ ਆ, ਕਹਿੰਦਾ ਮੈਂ ਮਰਨਾ ਨਹੀਂ ਚਾਹੁੰਦਾ। ਕਹਿੰਦਾ ਸਾਧੂ ਕਹਿੰਦਾ ਵੀ ਮੈਂ ਇਹ ਤਾਂ ਤੈਨੂੰ ਦੇ ਨਹੀਂ ਸਕਦਾ ਹੈਗਾ, ਮਰਨਾ ਤਾਂ ਤੈਨੂੰ ਪਊਗਾ ਹੀ। ਰਾਜਾ ਕਹਿੰਦਾ ਨਹੀਂ, ਕਹਿੰਦਾ ਮੈਂ ਅਮਰ ਰਹਿਣਾ ਚਾਹੁੰਦਾ, ਕਹਿੰਦਾ ਵੀ ਮੇਰਾ ਇਸ ਦੁਨੀਆ ਦੇ ਨਾਲ ਬਹੁਤ ਮੋਹ ਪਿਆਰ ਆ ਤੇ ਮੈਂ ਇਹ ਦੁਨੀਆ ਛੱਡ ਕੇ ਜਾਣਾ ਨਹੀਂ ਚਾਹੁੰਦਾ, ਵੀ ਮੈਂ ਇੱਥੇ ਹੀ ਰਹਿਣਾ ਚਾਹੁੰਦਾ। ਸਾਧੂ ਕਹਿੰਦਾ ਵੀ ਮੈਂ ਤੈਨੂੰ ਨਹੀਂ ਮਰਨ ਤੋਂ ਰੋਕ ਸਕਦਾ, ਪਰ ਮੈਂ ਇੱਕ ਤੈਨੂੰ ਇਹ ਦੱਸ ਸਕਦਾ ਵੀ ਤੇਰੀ ਮੌਤ ਕਦੋਂ, ਕਿਵੇਂ ਤੇ ਕਿੱਥੇ ਹੋਵੇਗੀ। ਰਾਜਾ ਕਹਿੰਦਾ ਠੀਕ ਆ, ਕਹਿੰਦਾ ਬਹੁਤ ਮੇਰੇ ਕੋਲ ਸੰਪਤੀ ਹੈ, ਕਹਿੰਦਾ ਵੀ ਮੈਂ ਆਪਦਾ ਇੰਤਜ਼ਾਮ ਆਪੇ ਕਰ ਲੂੰ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਵੀ ਮੈਂ ਕਦੋਂ ਮਰਨਾ ਤੇ ਕਿਵੇਂ ਮਰਨਾ। ਤੇ ਫਿਰ ਸਾਧੂ ਉਹਨੂੰ ਦੱਸਦਾ ਵੀ ਤੇਰੀ ਮੌਤ ਜਿਹੜੀ ਅਗਲੀ ਪੂਰਨਮਾਸ਼ੀ ਆਊਗੀ ਚਾਲੀ ਸਾਲਾਂ ਤੋਂ ਬਾਅਦ, ਉਦੋਂ ਕਹਿੰਦਾ ਤੇਰੀ ਮੌਤ ਹੋਣੀ ਆ ਤੇ ਇੱਕ ਨਿੱਕੇ ਜਿਹੇ ਕੀੜੇ ਦੇ ਲੜਨ ਨਾਲ ਹੀ ਤੇਰੀ ਮੌਤ ਹੋ ਜਾਣੀ ਆ। ਰਾਜਾ ਰਾਜਾ ਕਹਿੰਦਾ ਠੀਕ ਆ ਜੀ, ਫਿਰ ਤੁਸੀਂ ਮੈਨੂੰ ਦੱਸਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੇ ਅੱਗੇ ਤਾਂ ਕਹਿੰਦਾ ਮੈਂ ਆਪਦਾ ਇੰਤਜ਼ਾਮ ਆਪੇ ਕਰ ਲੂੰ। ਕਹਿੰਦਾ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਮੈਂ ਇੱਕ ਮੌਤ ਤੋਂ ਬਚਦਾ, ਮੈਂ ਮੌਤ ਨੂੰ ਚਕਮਾ ਦੇ ਕੇ ਦਿਖਾਊਂ। ਉਸ ਤੋਂ ਬਾਅਦ ਨਾ ਰਾਜਾ ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿੰਦਾ। ਉਹ ਇਹੋ ਜਿਹਾ ਕਮਰਾ ਤਿਆਰ ਕਰਵਾਉਂਦਾ ਵੀ ਜਿੱਥੇ ਕੋਈ ਕੀੜੀ, ਮੱਛਰ, ਕੋਈ ਚੀਜ਼ ਐਂਟਰ ਨਾ ਕਰ ਸਕਦੀ ਹੋਵੇ। ਤੇ ਜਦੋਂ ਉਹ ਬਹੁਤ ਟਾਈਮ ਬਾਅਦ ਕਮਰਾ ਤਿਆਰ ਹੋ ਜਾਂਦਾ, ਹੌਲੀ ਹੌਲੀ ਫਿਰ ਚਾਲੀ ਸਾਲ ਬੀਤ ਜਾਂਦੇ ਨੇ ਹਨਾ। ਉਸ ਤੋਂ ਬਾਅਦ ਚਾਲੀ ਸਾਲਾਂ ਬਾਅਦ ਉਹ ਦਿਨ ਆਉਂਦਾ ਜਿਸ ਦਿਨ ਉਹਨੇ ਮਰਨਾ ਹੁੰਦਾ। ਉਸ ਦਿਨ ਨਾ ਫਿਰ ਕੀ ਹੁੰਦਾ ਕਿ ਉਹ ਉਸ ਕਮਰੇ ਦੇ ਵਿੱਚ ਐਂਟਰ ਹੋ ਜਾਂਦਾ ਸੁਬਾਹ ਤੋਂ ਲੈ ਕੇ, ਕਿਉਂਕਿ ਉਹਦੀ ਮੌਤ ਤਾਂ ਰਾਤ ਨੂੰ ਹੋਣੀ ਹੁੰਦੀ, ਉਹ ਸੁਬਾਹ ਤੋਂ ਲੈ ਕੇ ਕੱਲ੍ਹ ਸਵੇਰ ਤੱਕ ਆਪਣੇ ਆਪ ਨੂੰ ਉਸ ਕਮਰੇ ਦੇ ਵਿੱਚ ਬੰਦ ਕਰ ਲੈਂਦਾ। ਉਹ ਬਸ ਟਪਾਉਂਦਾ ਰਹਿੰਦਾ ਆਪਦਾ ਟਾਈਮ ਹਨਾ, ਸੋਚਦਾ ਰਹਿੰਦਾ ਵੀ ਮੈਂ ਨਹੀਂ ਮਰ ਸਕਦਾ, ਕਹਿੰਦਾ ਵੀ ਮੈਂ ਇਹੋ ਜਿਹੀ ਸੁਵਿਧਾ ਕੀਤੀ ਹੈ ਵੀ ਮੈਂ ਬਹੁਤ ਪੈਸਾ ਲਾ ਲਿਆ ਇਹਦੇ ਤੇ, ਤੇ ਕਹਿੰਦਾ ਮੈਨੂੰ ਮੌਤ ਨਹੀਂ ਲੈ ਕੇ ਜਾ ਸਕਦੀ। ਕਹਿੰਦਾ ਫਿਰ ਕੀ ਹੁੰਦਾ ਨਾ, ਹੌਲੀ ਹੌਲੀ ਰਾਤ ਬੀਤਦੀ ਜਾਂਦੀ ਹੈ, ਬੀਤਦੀ ਜਾਂਦੀ ਆ, ਕਿਉਂਕਿ ਤੁਹਾਨੂੰ ਪਤਾ ਉਸ ਕਮਰੇ ਦੇ ਵਿੱਚ ਕੋਈ ਚੀਜ਼ ਐਂਟਰ ਨਹੀਂ ਕਰ ਸਕਦੀ ਹੁੰਦੀ। ਰਾਜਾ ਬਿਲਕੁਲ ਬੇਸੰਸ ਹੁੰਦਾ। ਪਰ ਦੇਖੋ ਹਨਾ, ਇੱਕ ਪਰਮਾਤਮਾ ਦਾ ਚਮਤਕਾਰ ਹੀ ਸਮਝ ਲਓ ਜਾਂ ਉਹਦੇ ਹੁਕਮ ਦੇ ਨਾਲ ਕੋਈ ਜਿਹੜਾ ਉਹਦਾ ਦੋਸਤ ਸੀ ਰਾਜੇ ਦਾ, ਉਹਦੇ ਮਨ ਦੇ ਵਿੱਚ ਇੱਕ ਪਰਮਾਤਮਾ ਨੇ ਸਵਾਲ ਪੈਦਾ ਕਰਤਾ ਕਿ ਰਾਜਾ ਹੁਣ ਅਮਰ ਹੋ ਗਿਆ, ਕਿਉਂਕਿ ਸੁਬਾਹ ਹੋਣ ਵਾਲੀ ਹੋ ਗਈ ਤੇ ਰਾਜੇ ਨੂੰ ਕੁਛ ਵੀ ਨਹੀਂ ਹੋਇਆ, ਤੇ ਮੈਂ ਉਹਦੇ ਲਈ ਕੋਈ ਉਹਨੂੰ ਵਧਾਈ ਦੇ ਕੇ ਆਵਾਂ, ਹਨਾ, ਮੇਰਾ ਫਰਜ਼ ਬਣਦਾ। ਦੇਖੋ, ਇਹ ਇੱਕ ਫੁਰਨਾ ਆਇਆ ਪਰਮਾਤਮਾ ਦੇ ਵੱਲੋਂ, ਕਿਉਂਕਿ ਜਿਹੜੇ ਰਾਜਾ ਸੀ ਉਹਦੀ ਮੌਤ ਆਉਣ ਵਾਲੀ ਸੀ, ਉਹ ਤਾਂ ਕਰਕੇ ਉਹਦੇ ਦੋਸਤ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਫੁਰਨਾ ਭੇਜਦਾ ਪਰਮਾਤਮਾ। ਉਹ ਸੋਚਦਾ ਵੀ ਚਲੋ ਮੈਂ ਵਧਾਈ ਦੇ ਕੇ ਆਉਣਾ ਤੇ ਵੀ ਮੈਂ ਨਾ ਕੋਈ ਚੀਜ਼ ਲੈ ਕੇ ਜਾਣਾ ਆਪਣੇ ਨਾਲ, ਵੀ ਮੈਂ ਉਹਨਾਂ ਨੂੰ ਭੇਟ ਕਰ ਦੂੰਗਾ ਤੇ ਉਹ ਖੁਸ਼ ਹੋ ਜਾਣਗੇ, ਤੇ ਵੀ ਮੈਂ ਉਹਨਾਂ ਨੂੰ ਵਧਾਈ ਦਊਂਗਾ ਕਿ ਤੁਸੀਂ ਤਾਂ ਅਮਰ ਹੋ ਗਏ ਰਾਜਾ ਸਾਹਿਬ ਜੀ, ਹੁਣ ਤਾਂ ਤੁਹਾਨੂੰ ਮੌਤ ਹੀ ਨਹੀਂ ਆਊਗੀ ਤੇ ਤੁਸੀਂ ਮੌਤ ਨੂੰ ਚਕਮਾ ਦੇਤਾ। ਉਹਦੇ ਕੋਲ ਹੁਣ ਇਸ ਵਕਤ ਰਾਤ ਨੂੰ ਤੁਹਾਨੂੰ ਪਤਾ ਕੋਈ ਚੀਜ਼ ਹੈ ਨਹੀਂ ਸੀ ਦੇਣ ਲਈ, ਤਾਂ ਉਹਨੇ ਫਿਰ ਜਿਹੜਾ ਰਾਜ ਮਹਿਲ ਦੇ ਕੋਲ ਹੀ ਇੱਕ ਬਗੀਚਾ, ਉਹਦਾ ਰਾਜੇ ਦਾ ਦੋਸਤ ਸੋਚਦਾ ਵੀ ਮੈਂ ਖਾਲੀ ਹੱਥ ਨਹੀਂ ਜਾਂਦਾ, ਵੀ ਮੈਂ ਕੁਛ ਲੈ ਕੇ ਜਾਂਦਾ, ਪਰ ਹੁਣ ਰਾਤ ਨੂੰ ਤਾਂ ਕੁਛ ਮਿਲ ਨਹੀਂ ਸਕਦਾ। ਰਾਜ ਮਹਿਲ ਦੇ ਬਾਹਰ ਇੱਕ ਬਗੀਚਾ ਹੁੰਦਾ ਜਿਹੜਾ, ਉਹਦੇ ਵਿੱਚ ਉਹ ਅਲੱਗ-ਅਲੱਗ ਰੰਗਾਂ ਦੇ ਨਾ ਫੁੱਲ ਤੋੜ ਕੇ ਇੱਕ ਗੁਲਦਸਤਾ ਜਿਹਾ ਬਣਾ ਲੈਂਦਾ। ਉਹ ਕਹਿੰਦਾ ਵੀ ਚੱਲ ਮੈਂ ਗੁਲਦਸਤਾ ਭੇਟ ਕਰੂੰਗਾ ਰਾਜਾ ਸਾਹਿਬ ਨੂੰ ਤੇ ਵਧਾਈ ਦਊਂਗਾ ਵੀ ਤੁਸੀਂ ਤਾਂ ਜੀ ਅਮਰ ਹੋ ਗਏ। ਐਵੇਂ ਕਰਦਾ ਉਹ ਫੁੱਲ ਤੋੜ ਲੈਂਦਾ, ਇਕੱਠੇ ਕਰਦਾ, ਗੁਲਦਸਤਾ ਬਣਾਉਂਦਾ ਤੇ ਰਾਜ ਮਹਿਲ ਵੱਲ ਨੂੰ ਤੁਰ ਪੈਂਦਾ, ਰਾਜੇ ਦੇ ਕਮਰੇ ਵੱਲ। ਜਦੋਂ ਰਾਜਾ ਦਰਵਾਜ਼ਾ ਖੋਲ੍ਹਦਾ ਤੇ ਉਹਦਾ ਦੋਸਤ ਅੰਦਰ ਆਉਂਦਾ ਤੇ ਉਹਨੂੰ ਕਹਿੰਦਾ ਕਿ ਆਹ ਲਓ ਰਾਜਾ ਸਾਹਿਬ, ਤੁਹਾਨੂੰ ਵਧਾਈ ਹੋਵੇ ਜੀ, ਤੁਸੀਂ ਅਮਰ ਹੋ ਗਏ। ਕਹਿੰਦੇ ਤੁਸੀਂ ਤਾਂ ਜੀ ਮੌਤ ਨੂੰ ਵੀ ਚਕਮਾ ਦੇਤਾ, ਵੀ ਹੁਣ ਤਾਂ ਪੂਰੀ ਰਾਤ ਗੁਜ਼ਰੀ ਗਈ, ਵੀ ਤੁਹਾਡੀ ਤਾਂ ਰਾਤ ਨੂੰ ਮੌਤ ਹੋਣੀ ਸੀ, ਵੀ ਹੁਣ ਤੁਹਾਨੂੰ ਕੁਛ ਨਹੀਂ ਹੋ ਸਕਦਾ, ਹਨਾ। ਤੇ ਰਾਜਾ ਵੀ ਬਹੁਤ ਖੁਸ਼ ਹੁੰਦਾ, ਦੋਨੇ ਜਾਣੇ ਵਧੀਆ ਗੱਲਾਂ ਬਾਤਾਂ ਕਰ ਰਹੇ ਹੁੰਦੇ ਆ। ਤੇ ਰਾਜਾ ਜਦੋਂ ਗੁਲਦਸਤਾ ਫੜ ਕੇ ਆਪਦੇ ਦੋਸਤ ਤੋਂ ਸੁੰਘਣ ਲੱਗਦਾ, ਉਹਦੇ ਵਿੱਚ ਇੱਕ ਕੀੜਾ ਹੁੰਦਾ, ਕੋਈ ਜ਼ਹਿਰੀਲਾ ਕੀੜਾ ਸੀ, ਜਿਹੜਾ ਰਾਜਾ ਜਦੋਂ ਨੱਕ ਕੋਲੇ ਕਰਕੇ ਨਾ ਫੁੱਲ ਸੁੰਘਣ ਲੱਗਦਾ ਤੇ ਉਹਦੇ ਲੜ ਜਾਂਦਾ ਰਾਜੇ ਦੇ। ਉਹ ਇੰਨਾ ਜ਼ਹਿਰੀਲਾ ਹੁੰਦਾ ਕਿ ਰਾਜੇ ਦੀ ਮੌਕੇ 'ਤੇ ਮੌਤ ਹੋ ਜਾਂਦੀ ਆ। ਹੁਣ ਇਸ ਕਹਾਣੀ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਮੌਤ ਕਿਸੇ ਵੀ ਰੂਪ ਦੇ ਵਿੱਚ ਆ ਸਕਦੀ ਹੈ, ਕਿਉਂਕਿ ਜਦੋਂ ਮੌਤ ਨੇ ਆਉਣਾ ਉਦੋਂ ਹੀ ਆਉਣਾ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਨੂੰ ਅਗਲਾ ਸਾਹ ਆਉਣਾ ਵੀ ਹੈ ਕਿ ਨਹੀਂ ਆਉਣਾ। ਹੁਣ ਰਾਜੇ ਨੂੰ ਤਾਂ ਐਵੇਂ ਸੀ ਨਾ ਵੀ ਇੱਥੇ ਕਿਹੜਾ ਕੁਛ ਆ ਸਕਦਾ। ਦੇਖੋ, ਇੱਕ ਪਰਮਾਤਮਾ ਨੇ ਫੁਰਨਾ ਹੀ ਭੇਜਿਆ ਸੀਗਾ ਉਹਦੇ ਦੋਸਤ ਦੇ ਦਿਮਾਗ ਦੇ ਵਿੱਚ, ਤੇ ਉਹ ਦੇਖੋ ਕੁਛ ਹੋਰ ਨਹੀਂ ਲੈ ਕੇ ਗਿਆ, ਉਹਨੇ ਗੁਲਦਸਤਾ ਗੁਲਦਸਤਾ ਲਿਜਾਣਾ ਠੀਕ ਸਮਝਿਆ, ਤੇ ਉਹ ਜਿਹੜਾ ਗੁਲਦਸਤਾ ਬਣਾਇਆ ਸੀ ਉਹੀ ਰਾਜੇ ਦੀ ਮੌਤ ਦਾ ਕਾਰਨ ਬਣ ਗਿਆ। ਹਮੇਸ਼ਾ ਇਹੀ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਭਾਵੇਂ ਕੋਈ ਕਿੱਡਾ ਮਰਜ਼ੀ ਰਾਜਾ, ਮੌਤ ਨਹੀਂ ਕਿਸੇ ਨੂੰ ਬਖਸ਼ ਸਕਦੀ। ਜਿਹੜਾ ਮੌਤ ਦਾ ਡੰਡਾ ਉਹ ਹਰ ਇੱਕ ਦੇ ਸਿਰ ਤੇ ਬਰੋਬਰ ਦਾ ਹੀ ਫਿਰਨਾ ਹੁੰਦਾ।
ਭਾਵੇਂ ਕੋਈ ਕਿੰਨਾ ਮਰਜ਼ੀ ਪੈਸੇ ਵਾਲਾ ਹੋਵੇ, ਕਿਉਂਕਿ ਮੌਤ ਤੋਂ ਸਾਨੂੰ ਪੈਸਾ ਨਹੀਂ ਬਚਾਉਂਦਾ ਹੈਗਾ। ਦੇਖੋ, ਜਿਹੜਾ ਰਾਜਾ ਸੀ ਉਹਨੂੰ ਐਵੇਂ ਲੱਗਦਾ ਸੀ ਵੀ ਮੇਰੇ ਕੋਲ ਤਾਂ ਬਹੁਤ ਪੈਸਾ ਹੈਗਾ, ਕਿ ਮੈਂ ਤਾਂ ਬਸ ਪੈਸੇ ਨਾਲ ਕਮਰਾ ਬਣਾ ਲਿਆ ਤੇ ਹੁਣ ਤਾਂ ਮੈਂ ਸੁਰੱਖਿਅਤ ਹਾਂ, ਪਰ ਪੈਸੇ ਨੇ ਨਹੀਂ ਬਚਾਇਆ ਨਾ ਉਹਨੂੰ। ਉਹਦੀ ਜਦੋਂ ਮੌਤ ਆਉਣੀ ਸੀ, ਉਹ ਆਉਣੀ ਹੋਈ ਸੀ, ਪਰਮਾਤਮਾ ਨੇ ਉਹਨੂੰ ਲੈ ਕੇ ਜਾਣਾ। ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਆ। ਜੋ ਚੀਜ਼ ਹੁੰਦੀ ਆ ਸਭ ਪਰਮਾਤਮਾ ਦੇ ਹੁਕਮ 'ਚ ਆ। ਪਰਮਾਤਮਾ ਨੇ ਉਹਦੇ ਦੋਸਤ ਦੇ ਵਿੱਚ ਫੁਰਨਾ ਭੇਜਿਆ ਸੀ ਉਹਦੇ ਦਿਮਾਗ 'ਚ, ਫੇਰ ਉਹ ਗੁਲਦਸਤਾ ਲੈ ਕੇ ਗਿਆ। ਨਹੀਂ ਉਹਨੂੰ ਕੀ ਲੋੜ ਪਈ ਸੀ? ਉਹ ਰਾਜਾ ਬਾਅਦ ਜਦੋਂ ਆਉਂਦਾ ਉਦੋਂ ਵੀ ਵਧਾਈ ਦੇ ਸਕਦਾ ਸੀ, ਪਰ ਨਹੀਂ, ਕਿਉਂਕਿ ਉਸ ਟਾਈਮ ਉਹਦੀ ਮੌਤ ਆਈ ਸੀ ਤੇ ਇੱਕ ਮੌਤ ਦਾ ਫਰਿਸ਼ਤਾ ਉਹਦਾ ਦੋਸਤ ਹੀ ਬਣ ਕੇ ਚਲਾ ਗਿਆ, ਜਿਹੜਾ ਉਹਨੂੰ ਗੁਲਦਸਤਾ ਦੇਣ ਲੱਗ ਗਿਆ ਤੇ ਰਾਜੇ ਦੀ ਮੌਤ ਹੋ ਗਈ। ਰਾਜੇ ਨੂੰ ਪੈਸੇ ਨੇ ਨਹੀਂ ਨਾ ਬਚਾਇਆ, ਸਿਰਫ ਪਰਮਾਤਮਾ। ਪਰਮਾਤਮਾ ਆਪਣੇ ਹੁਕਮ ਦੇ ਵਿੱਚ ਸਾਰੀ ਇਸ ਧਰਤੀ ਨੂੰ ਚਲਾਉਂਦਾ, ਇਹ ਆਪਾਂ ਨੂੰ ਸਮਝਣਾ ਪਊ। ਇਹ ਇੱਕ ਸੱਚ ਆ, ਇਹ ਸੱਚ ਨੂੰ ਅਪਣਾਉਣਾ ਹੀ ਪਊਗਾ, ਕਿਉਂਕਿ ਮਨੁੱਖ ਦਾ ਜਿਹੜਾ ਜਨਮ ਉਹ ਉਦੋਂ ਤੱਕ ਹੁੰਦਾ ਹੀ ਰਹਿੰਦਾ ਜਦੋਂ ਤੱਕ ਉਹ ਬ੍ਰਹਮ ਗਿਆਨੀ ਨਹੀਂ ਬਣਦਾ ਜਾਂ ਉਹਨੂੰ ਬ੍ਰਹਮ ਗਿਆਨ ਨਹੀਂ ਆਉਂਦਾ। ਓਨਾ ਚਿਰ ਉਹ ਬਸ ਇੱਥੇ ਹੀ ਧਰਤੀ ਤੇ ਹੀ ਰਹਿੰਦਾ, ਧਰਤੀ ਤੇ ਹੀ ਰਹਿੰਦਾ। ਤੇ ਜਿਹੜੇ ਲੋਕ ਬਿਲਕੁਲ ਵੀ ਨਹੀਂ ਨਾਮ ਲੈਂਦੇ ਪਰਮਾਤਮਾ ਦਾ, ਉਹ ਤਾਂ ਫਿਰ ਚੁਰਾਸੀ ਲੱਖ ਜੂਨਾਂ ਦੇ ਵਿੱਚ ਫਸ ਜਾਂਦੇ ਨੇ। ਜਿਹੜਾ ਆਪਾਂ ਨੂੰ ਇਹ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਐਵੇਂ ਖਰਾਬ ਨਹੀਂ ਕਰਨਾ ਚਾਹੀਦਾ। ਜਿੱਥੋਂ ਵੀ ਤੁਹਾਨੂੰ ਗੁਰਬਾਣੀ ਬਾਰੇ ਸਿੱਖਿਆ ਮਿਲਦੀ ਹੈ ਨਾ, ਲੈ ਲਿਆ ਕਰੋ, ਇਹ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ। ਹਮੇਸ਼ਾ ਪੋਜ਼ਿਟਿਵ ਰਿਹਾ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਂ ਹਮੇਸ਼ਾ ਤੁਹਾਡੇ ਲਈ ਚੰਗੀਆਂ ਚੀਜ਼ਾਂ ਲੈ ਕੇ ਆਉਂਦੀ ਰਹਾਂਗੀ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੋਈ ਵੀ ਕੰਮ ਦੀ ਗੱਲ ਲੱਗੀ ਨਾ, ਕੋਈ ਚੰਗੀ ਗੱਲ ਲੱਗੀ ਵੀ ਤੁਹਾਨੂੰ ਲੱਗਿਆ ਵੀ ਹਾਂ ਇਹ ਸਹੀ ਗੱਲ ਆ, ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਹੋਰ ਵੀ ਕੋਈ ਚੰਗੀਆਂ ਚੀਜ਼ਾਂ ਦੇ ਨਾਲ ਜੁੜ ਸਕੇ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕੋਈ ਪੋਜ਼ਿਟਿਵ ਚੀਜ਼ ਲੈ ਕੇ, ਤੇ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ। Waheguru ji ka khalsa, waheguru ji ki fathe.